ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜਾ ਪੰਚਰਾਸੀ ਤਾਂ ਤੀਰਥਵਾਸੀ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਸ ਵਿਸ਼ੇਸ਼ ਮੁਲਾਕਾਤ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ। ਅੱਜ ਜਿਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਸਾਡੇ ਅਤੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ। ਕਿਹਾ ਜਾਂਦਾ ਹੈ ਵਿਗਿਆਨ ਤੇ ਧਰਮ ਦਾ ਆਪਸੀ ਸੁਮੇਲ ਨਹੀਂ, ਪਰੰਤੂ ਜਦੋਂ ਧਰਮਾਂ ਦੀ ਸਟੱਡੀ ਕਰਦੇ ਹਾਂ, ਧਰਮ ਅਧਿਐਨ ਕਰਦੇ ਹਾਂ, ਕਿਤੇ ਨਾ ਕਿਤੇ ਵਿਗਿਆਨ ਵੀ ਉਸ ਧਰਮ ਦੇ ਕੇਂਦਰ ਵਿੱਚ ਖੜਾ ਸਾਨੂੰ ਦਿਖਾਈ ਦਿੰਦਾ ਹੈ। ਜੀ ਹਾਂ, ਸਾਡੇ ਅਤੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਨੇ ਲੰਬਾ ਸਮਾਂ ਵਿਗਿਆਨ ਨਾਲ ਆਪਣੀ ਜ਼ਿੰਦਗੀ ਬਤੀਤ ਕੀਤੀ ਹੈ, ਵਿਗਿਆਨ ਦੀ ਸਟੱਡੀ ਕੀਤੀ, ਇੱਕ ਨਹੀਂ ਅਨੇਕਾਂ ਹੀ ਸੈਮੀਨਾਰ, ਕਾਨਫਰੰਸ ਅਟੈਂਡ ਕੀਤੇ ਨੇ ਤੇ ਉਸ ਤੋਂ ਬਾਅਦ ਲੰਬਾ ਸਮਾਂ ਵਿਗਿਆਨ ਨਾਲ ਸਮਾਂ ਬਤੀਤ ਕਰਨ ਤੋਂ ਬਾਅਦ ਇੱਕੋ ਦਮ ਧਰਮ ਵਾਲੇ ਪਾਸੇ ਆ ਜਾਣਾ, ਧਰਮ ਦੇ ਦਾਇਰੇ ਵਿੱਚ ਰਹਿ ਕੇ ਧਰਮ ਨੂੰ ਅਪਣਾ ਕੇ ਧਰਮ ਦਾ ਹੀ ਪ੍ਰਚਾਰ ਤੇ ਪ੍ਰਸਾਰ ਕਰਨਾ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਹੈ। ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਅਤੇ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ ਵਿਗਿਆਨ ਤੇ ਧਰਮ ਦਾ ਆਪਸੀ ਸੁਮੇਲ ਇਹ ਕਿਵੇਂ ਵੇਖਦੇ ਨੇ, ਕੀ ਧਰਮ ਵੱਡਾ ਜਾਂ ਕੀ ਵਿਗਿਆਨ ਵੱਡਾ, ਕੀ ਧਰਮ ਦੇ ਅਨੁਸਾਰ ਵਿਗਿਆਨ ਚੱਲ ਰਿਹਾ ਹੈ। ਜੋ ਵੀ ਸਵਾਲ ਹੋਣਗੇ ਸਾਡੇ ਅਤੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਤੋਂ ਪੁੱਛਾਂਗੇ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਸਰ ਵੇਖਿਆ ਜਾਂਦਾ ਰਣਜੀਤ ਸਿੰਘ ਜੀ, ਜਿਹੜੇ ਵਿਗਿਆਨ ਤੇ ਡਿਪੈਂਡ ਰਹਿੰਦੇ ਨੇ, ਜਿਹੜੇ ਕੇਵਲ ਕੇਵਲ ਸਾਇੰਸ ਨੂੰ ਮੰਨਦੇ ਨੇ, ਉਹ ਧਰਮ ਨੂੰ ਨਹੀਂ ਮੰਨਦੇ, ਉਹ ਧਰਮ ਤੋਂ ਬਹੁਤ ਦੂਰ ਹੁੰਦੇ ਨੇ। ਇਹਦੇ ਬਾਰੇ ਕੀ ਕਹੋਗੇ?
ਅਸਲ ਵਿੱਚ ਵਿਗਿਆਨ ਤੇ ਧਰਮ ਇਹਨਾਂ ਦੋਹਾਂ ਦਾ ਆਪਸ ਵਿੱਚ ਨੌ ਮਾਸ ਵਾਲਾ ਰਿਸ਼ਤਾ ਹੈ। ਜੇ ਕਹੀਏ ਵੀ ਸਿੱਕੇ ਦੇ ਦੋ ਪਾਸੇ ਨੇ, ਇੱਕ ਪਾਸਾ ਵਿਗਿਆਨ ਤੇ ਇੱਕ ਪਾਸਾ ਧਰਮ, ਇਹ ਦੋਵੇਂ ਅਲੱਗ ਨਹੀਂ ਕੀਤੇ ਜਾ ਸਕਦੇ।
ਤੇ ਦੂਜੇ ਪਾਸੇ ਧਰਮ
ਜੇ ਅਲੱਗ-ਅਲੱਗ ਕਰ ਦਿਆਂਗੇ ਤਾਂ ਸਮਾਜ ਜਿਹੜਾ ਗਿਰਾਵਟ ਵੱਲ ਹੀ ਜਾਵੇਗਾ,
ਜੀ।
ਕਿਉਂਕਿ ਜੋ ਗੱਲਾਂ ਵਿਗਿਆਨ ਦੱਸਦਾ ਹੈ ਉਹ ਗੱਲਾਂ ਗੁਰੂ ਨਾਨਕ ਸਾਹਿਬ ਅੱਜ ਤੋਂ ਕਾਫੀ ਸਮਾਂ ਪਹਿਲਾਂ ਦੱਸ ਚੁੱਕੇ ਨੇ।
ਜੀ।
ਖਾਸ ਕਰਕੇ ਬ੍ਰਹਿਮੰਡ ਦੇ ਬਾਰੇ ਜੇ ਗੁਰੂ ਸਾਹਿਬ ਨੇ ਗੱਲ ਕੀਤੀ ਹੈ ਤੇ ਅਸੀਂ ਸਕੂਲ ਲੈਵਲ ਤੱਕ ਵੀ ਪੜ੍ਹਦੇ ਰਹੇ ਹਾਂ ਤੇ ਪੜ੍ਹਾਉਂਦੇ ਵੀ ਬੱਚਿਆਂ ਨੂੰ ਇਹ ਰਹੇ ਹਾਂ ਕਿ ਸੂਰਜ ਦੇ ਦੁਆਲੇ ਨੌ ਗ੍ਰਹਿ ਘੁੰਮਦੇ ਨੇ। ਤੇ ਗੁਰੂ ਨਾਨਕ ਸਾਹਿਬ ਨੂੰ ਜੇ ਪੁੱਛੀਏ ਤਾਂ ਉਹ ਕਹਿੰਦੇ ਇਹਨਾਂ ਦਾ ਅੰਤ ਹੀ ਕੋਈ ਨਹੀਂ, ਕਿੰਨੇ ਕੁ ਗ੍ਰਹਿ ਨੇ।
ਜਦੋਂ ਸਿੱਖ ਧਰਮ ਦੀ ਗੱਲ ਕਰਦੇ ਹਾਂ, ਸਿੱਖ ਧਰਮ ਦਾ ਅਧਿਐਨ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਦੀ ਫਿਲਾਸਫੀ ਵੱਲ ਵੇਖਦੇ ਹਾਂ, ਤੇ ਬਹੁਤ ਕੁਝ ਗੁਰੂ ਸਾਹਿਬ ਨੇ ਪੰਜ ਸੌ ਪੰਜਾਹ ਸਾਲ ਪਹਿਲਾਂ ਕਹਿ ਦਿੱਤਾ ਸੀ, ਜਿਹਨੂੰ ਕਿ ਅੱਜ ਸਾਇੰਸ ਸੱਚ ਮੰਨ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਧਰਮ ਦੇ ਖੇਤਰ ਵਿੱਚ ਰਹਿ ਕੇ ਧਰਮ ਦੇ ਸਿਧਾਂਤਾਂ ਨੂੰ ਅੱਗੇ ਰੱਖ ਕੇ ਕੀ ਵਿਗਿਆਨ ਦੀ ਖੋਜ ਕੀਤੀ ਜਾ ਸਕਦੀ ਹੈ?
ਅਸੀਂ ਸਕੂਲ 'ਚ ਬੱਚਿਆਂ ਨੂੰ ਇਹੀ ਪੜ੍ਹਾਉਂਦੇ ਰਹੇ ਹਾਂ, ਆਪ ਵੀ ਪੜ੍ਹਿਆ ਹੈ ਕਿ ਸੂਰਜ ਇੱਕ ਥਾਂ ਸਥਿਰ ਹੈਗਾ, ਧਰਤੀ ਇਹਦੇ ਦੁਆਲੇ ਘੁੰਮ ਰਹੀ ਹੈ। ਪਰ Gurbani ਸਾਨੂੰ ਇਹ ਕਹਿੰਦੀ ਕਿ ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਅਨੰਤ।
ਕੋ ਕਰੋੜੀ
ਇਹਨਾਂ ਦਾ ਅੰਤ ਹੀ ਕੋਈ ਨਹੀਂ, ਉਹ ਵੀ ਘੁੰਮ ਰਹੇ ਨੇ। ਹੁਣ ਸਾਇੰਸਦਾਨ ਵੀ ਇਸ ਗੱਲ ਨਾਲ ਸਹਿਮਤ ਹੋ ਗਏ ਨੇ।
ਸਹਿਮਤ ਹੋ ਗਏ ਨੇ, ਬਿਲਕੁਲ
ਸੂਰਜ ਵੀ ਆਪਣੇ ਧੁਰੇ ਦੁਆਲੇ ਘੁੰਮਦਾ ਹੈ, ਧਰਤੀ ਵੀ ਕੁੱਲ ਧੁਰੇ ਦੇ ਦੁਆਲੇ ਵੀ ਘੁੰਮਦੀ ਹੈ ਤੇ ਸੂਰਜ ਦੇ ਦੁਆਲੇ ਵੀ ਘੁੰਮਦੀ ਹੈ।
ਜੀ।
ਸੂਰਜ ਦੇ ਦੁਆਲੇ ਘੁੰਮਣ ਦੇ ਨਾਲ ਹੀ ਜਿਹੜੇ ਨੇ ਰੁੱਤਾਂ ਬਦਲਦੀਆਂ ਨੇ, ਆਪਣੇ ਧੁਰੇ ਦੇ ਦੁਆਲੇ ਘੁੰਮਦੀ ਤਾਂ ਦਿਨ ਤੇ ਰਾਤ ਬਣਦੇ ਨੇ। Gurbani ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਅੱਜ ਤੋਂ ਪੰਜ ਸੌ ਪੰਜਾਹ ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਕਰ ਚੁੱਕੇ ਨੇ।
ਕਿ ਇਹਨਾਂ ਤੋਂ ਮੁਨਕਰ ਨਹੀਂ ਹੋ ਜਾ ਸਕਦਾ, ਨਾ ਹੀ ਇਹਨਾਂ ਨੂੰ ਵੱਖਰਾ ਵੱਖਰਾ ਕੀਤਾ ਜਾ ਸਕਦਾ ਹੈ।
ਅਕਸਰ ਵੇਖਿਆ ਜਾਂਦਾ ਹੈ ਜਦੋਂ ਕਿਸੇ ਫੀਲਡ ਵਿੱਚ ਜਾਣਾ ਹੋਵੇ, ਕਿਸੇ ਪ੍ਰੋਪਰ ਵਿਸ਼ੇ ਦੀ ਸਟੱਡੀ ਕਰਨੀ ਹੋਵੇ, ਪਰਿਵਾਰ ਵਿੱਚ ਪਹਿਲੇ ਤੁਹਾਡੇ ਧਰਮ ਪ੍ਰਚਲਿਤ ਸੀ, ਧਰਮ ਨਾਲ ਜੁੜੇ ਸੀ ਤੁਹਾਡੇ ਬਜ਼ੁਰਗ, ਤੁਹਾਡੇ ਮਾਤਾ ਪਿਤਾ, ਤੁਹਾਨੂੰ ਧਰਮ ਦੀ ਸਟੱਡੀ ਕੀਤੀ, ਫਿਰ ਇੱਕੋ ਦਮ ਵਿਗਿਆਨ ਵਾਲੇ ਪਾਸੇ ਆ ਕੇ ਕਿਤੇ ਨਾ ਕਿਤੇ ਧਰਮ ਤੇ ਪ੍ਰਤੀ ਕਿੰਤੂ ਪਰੰਤੂ ਦੇ ਸਵਾਲ ਨਹੀਂ ਖੜੇ ਹੁੰਦੇ?
ਹਾਂਜੀ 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 ਪਿਤਾ, ਹਾਂਜੀ ਨਹੀਂ ਹੋਏ, ਕਿਉਂਕਿ ਮੇਰਾ ਜਿਹੜਾ ਬਚਪਨ ਹੈ ਉਹ ਪੇਰੈਂਟਸ ਨੇ ਧਰਮ ਦੇ ਆਧਾਰ 'ਤੇ ਹੀ ਬਣਾਇਆ ਸੀ। ਧਰਮ ਸੱਚ ਦੇ ਉੱਪਰ ਪਹਿਰਾ ਦਿੰਦਾ ਹੈ, ਵਿਗਿਆਨ ਵੀ ਸੱਚਾਈ ਉੱਤੇ ਪਹਿਰਾ ਦਿੰਦੀ ਹੈ। ਦੋਨਾਂ ਦਾ ਆਪਸ ਵਿੱਚ ਸੁਮੇਲ ਹੈਗਾ, ਇਹਨਾਂ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਅਤੇ ਧਰਮ ਜਿਹੜਾ ਹੈ ਉਹ ਸਾਨੂੰ ਇਹ ਸਿਖਾਉਂਦਾ ਕਿ ਸਮਾਜ ਵਿੱਚ ਰਹਿ ਕੇ ਆਪਣਾ ਜੀਵਨ ਕਿਵੇਂ ਬਤੀਤ ਕਰਨਾ ਹੈ। ਸਾਇੰਸ ਪੜ੍ਹ ਕੇ ਤਾਂ ਕਮਾਈ ਦਾ ਸਾਧਨ ਬਣ ਗਿਆ ਮੇਰਾ, ਮੈਨੂੰ ਇਸ ਵਿਸ਼ੇ 'ਤੇ ਕੀਤੀ ਤੇ ਨੌਕਰੀ ਮਿਲ ਗਈ।
ਜੀ ਜੀ,
ਧਰਮ ਨੇ ਦੱਸਣਾ ਵੀ ਉਹ ਜਿਹੜਾ ਮੈਂ ਕਮਾਈ ਕੀਤੀ ਹੈ, ਧਰਮ ਦੀ ਸਟੱਡੀ ਕੀਤੀ ਹੈ, ਸਾਇੰਸ ਦੀ ਸਟੱਡੀ ਕੀਤੀ ਹੈ, ਉਹ ਪੜ੍ਹਾਉਣ ਲੱਗਿਆ ਜੇ ਧਰਮ ਦਾ ਅੰਸ਼ ਨਾ ਹੋਵੇ ਤਾਂ ਕਿਸੇ ਗਲਤ ਪਾਸੇ ਵੀ ਜਾਇਆ ਜਾ ਸਕਦਾ। ਇੱਕ ਡਾਕਟਰ ਵੈਲਡਨ ਹੋਇਆ ਇੰਗਲੈਂਡ ਦਾ ਬੜਾ ਵੱਡਾ ਫਿਲਾਸਫਰ, ਉਹ ਕਹਿੰਦਾ ਵੀ ਜੇ ਸਾਇੰਸ ਅਤੇ ਧਰਮ ਨੂੰ ਜਾਂ ਐਜੂਕੇਸ਼ਨ ਅਤੇ ਧਰਮ ਨੂੰ, ਦੁਨਿਆਵੀ ਵਿੱਦਿਆ ਅਤੇ ਧਰਮ ਨੂੰ ਵੱਖਰਾ ਵੱਖਰਾ ਕਰ ਦਈਏ ਤਾਂ ਸਮਾਜ ਗਿਰਾਵਟ ਵੱਲ ਚਲਾ ਜਾਏਗਾ। ਇੱਕ ਡਾਕਟਰ ਹੈਗਾ, ਉਹਨੇ ਸਾਰੀ ਉਮਰ ਸਾਇੰਸ ਦੀ ਸਟੱਡੀ ਕੀਤੀ, ਮੈਡੀਕਲ ਸਾਇੰਸ ਦੀ ਸਟੱਡੀ ਕਰਕੇ ਉਹਨੇ ਸੰਸਾਰੀ ਤੌਰ 'ਤੇ ਨਾਮ ਬੜਾ ਉੱਚਾ ਕਰ ਲਿਆ, ਬਹੁਤ ਵੱਡਾ ਡਾਕਟਰ ਹੈ। ਪਰ ਧਰਮ ਅੰਦਰ ਨਾ ਹੋਣ ਕਰਕੇ ਲਾਲਚ ਵਸ ਵੀ ਖਾਮਖਾਹ ਲੋਕਾਂ ਨੂੰ ਟੈਸਟਾਂ ਵਿੱਚ ਪਾ ਦਿੰਦਾ ਹੈ, ਜਿਹੜੀ ਟੈਸਟ ਦੀ ਨਹੀਂ ਲੋੜ ਉਹ ਵੀ ਕਰਾ ਦਿੰਦਾ ਹੈ। ਜੇ ਉਹਦੇ ਅੰਦਰ ਧਰਮ ਦਾ ਅੰਸ਼ ਹੋਵੇਗਾ ਤਾਂ ਇਹੋ ਜਿਹੇ ਜਿਹੜਾ ਲਾਲਚ ਵਾਲਾ ਬਿਰਤੀ ਜਿਹੜੀ ਹੈ ਉਹ ਅੰਦਰੋਂ ਖਤਮ ਹੋ ਜਾਏਗੀ ਅਤੇ ਅਸਲੀ ਇਨਸਾਨ ਜਿਹੜਾ ਬਣ ਜਾਏਗਾ, ਸਾਇੰਟੀਫਿਕ ਇਨਸਾਨ ਵੀ ਬਣ ਜਾਏਗਾ ਅਤੇ ਜੀਵਨ ਵੀ ਜਿਹੜਾ ਬੜਾ ਉੱਚਾ ਪੱਧਰ ਹੋ ਜਾਏਗਾ।
ਕਿਆ ਬਾਤ ਹੈ।
ਅਸੀਂ ਉਹਨੂੰ ਧਰਮੀ ਡਾਕਟਰ ਕਹਿ ਸਕਾਂਗੇ।
ਯਾਨੀ ਕਿ ਧਰਮ ਦੀਆਂ ਜਿਹੜੀਆਂ ਰੋਹ ਰੀਤਾਂ ਨੇ, ਧਰਮ ਦੀਆਂ ਜਿਹੜੀਆਂ ਸਿਧਾਂਤਾਂ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ, ਉਹ ਜੀਵਨ ਵਿੱਚ ਲਾਗੂ ਹੋਣਗੀਆਂ, ਭਾਵੇਂ ਵਿਸ਼ਾ ਕੋਈ ਵੀ ਹੋਵੇ, ਭਾਵੇਂ ਵਿਗਿਆਨੀ ਤੌਰ ਤੇ ਬਣੇ, ਭਾਵੇਂ ਦੁਕਾਨਦਾਰ ਬਣੇ, ਅੰਦਰੋਂ ਧਰਮ ਦੇ ਜਿਹੜੇ ਕਿੰਨ ਨੇ ਉਹ ਪ੍ਰਗਟ ਸਾਹਮਣੇ ਆਉਣਗੇ।
ਤਾਂ ਨਹੀਂ, ਹਾਂ ਤਾਂ ਨਹੀਂ, ਉਹ ਲਾਗੂ ਹੋਣੀ ਚਾਹੀਦੀ। ਹਾਂਜੀ, ਹਾਂ, ਇਹ ਨਾ ਹੋਵੇ ਧਰਮੀ ਦਾ ਮਤਲਬ ਇਹ ਨਹੀਂ ਸਿਰਫ ਲੈਣਾ ਬਈ ਉਹਦੇ ਬਾਹਰਲਾ ਲਿਬਾਸ ਕਿਹੋ ਜਿਹਾ। ਆਮ ਕਰਕੇ ਲੋਕ ਜਿਹੜੇ ਬਾਹਰਲੇ ਲਿਬਾਸ ਉੱਤੇ ਪ੍ਰਭਾਵਿਤ ਹੁੰਦੇ ਨੇ, ਜਾਂ ਉਹਨੇ ਨਿਤਨੇਮ ਕਰ ਲਿਆ, ਰੋਜ਼ ਸੀਟ 'ਤੇ ਜਾ ਕੇ ਬੈਠ ਗਿਆ, ਬਿਨਾਂ ਪੈਸੇ ਤੋਂ ਕਿਸੇ ਦਾ ਕੰਮ ਹੀ ਨਹੀਂ ਕਰਨਾ। ਅਤੇ ਇੱਕ ਜਿਹੜਾ ਨਿਤਨੇਮ ਨਹੀਂ ਕਰਦਾ, ਉਹ ਇਮਾਨਦਾਰੀ ਨਾਲ ਕੰਮ ਕਰਦਾ, ਕਿਸੇ ਤੋਂ ਪੈਸਾ ਨਹੀਂ ਲੈਂਦਾ, ਲੋਕਾਂ ਨੇ ਉਹਨੂੰ ਸਲਾਹੁਣਾ। ਨਿਤਨੇਮ ਸਾਡਾ ਆਪਣਾ ਪਰਸਨਲੀ ਆਪਣਾ ਜੀਵਨ ਸੁਧਾਰਨਾ ਹੈ ਅਤੇ ਲੋਕਾਂ ਨਾਲ ਡੀਲਿੰਗ ਕਿਵੇਂ ਕਰਨੀ ਹੈ ਉਹ ਤੁਹਾਡਾ ਵਿਹਾਰ ਦੱਸਣਾ ਅਤੇ ਉਹ ਵਿਹਾਰ ਕਿਵੇਂ ਬਣਨਾ ਉਹ ਧਰਮ ਨੇ ਗਾਈਡ ਕਰਨਾ।
ਕਿਆ ਬਾਤ ਹੈ।
ਹਾਂਜੀ, ਇਸ ਕਰਕੇ ਹਾਂਜੀ ਹਾਂਜੀ
ਅਕਸਰ ਅਕਸਰ ਇਹ ਵੀ ਵੇਖਿਆ ਜਾਂਦਾ ਰਣਜੀਤ ਸਿੰਘ ਜੀ, ਜਦੋਂ ਧਰਮ ਦੇ ਖੇਤਰ ਵਿੱਚ ਧਰਮ ਦੇ ਸਿਧਾਂਤਾਂ ਨੂੰ ਅਪਣਾਉਣ ਦੀ ਗੱਲ ਆਉਂਦੀ ਹੈ, ਉਦੋਂ ਕਿਤੇ ਨਾ ਕਿਤੇ ਸਮਝੌਤਾ ਕਰ ਲਿਆ ਜਾਂਦਾ ਹੈ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ।
ਹਾਂਜੀ ਹਾਂਜੀ।
ਸੋਚਦੇ ਸੋਚਦੇ ਜ਼ਿੰਦਗੀ ਤੇ ਇੱਕ ਨਹੀਂ ਅਨੇਕਾਂ ਹੀ ਪੜਾਅ ਬਤੀਤ ਹੋ ਜਾਂਦੇ ਨੇ। ਪਰੰਤੂ ਜਦੋਂ ਵਿਗਿਆਨ ਦੇ ਖੇਤਰ ਦੀ ਗੱਲ ਆਉਂਦੀ ਹੈ, ਵਿਗਿਆਨ ਦੀ ਇਹ ਅਪਣਾਉਣ ਦੀ ਗੱਲ ਆਉਂਦੀ ਹੈ, ਉਦੋਂ ਅੱਜ ਸਾਨੂੰ ਅਪਣਾਉਣਾ ਪਵੇਗਾ, ਸਾਨੂੰ ਇਹ ਫੋਲੋ ਕਰਨਾ ਪਵੇਗਾ ਲਾਈਫ ਦੇ ਉੱਪਰ, ਤਾਂ ਕਿਤੇ ਅਗਲਾ ਸਟੈਪ ਚੱਕਿਆ ਜਾ ਸਕਦਾ।
ਅਸਲ ਵਿੱਚ ਧਰਮ ਕੋਈ ਸਮਝੌਤੇ ਦਾ ਨਾਂ ਨਹੀਂ ਹੈਗਾ। ਧਰਮ ਜਿਹੜਾ ਅਪਣਾਉਣਾ ਹੀ ਅਪਣਾਉਣਾ, ਧਰਮ ਦਾ ਡਿਕਸ਼ਨਰੀ ਮੀਨਿੰਗ ਹੈਗਾ ਫਰਜ਼।
ਪਰ
ਅਸੀਂ ਪੜ੍ਹੀ ਭਾਈ ਕਾਹਨ ਸਿੰਘ ਨਾਭਾ ਨੇ ਵੀ ਇਹੀ ਲਿਖਿਆ ਮੀਨਿੰਗ।
ਜੀ, ਧਾਰਨ ਕਰਨਾ।
ਤੇ ਜਿਹੜਾ ਮਨੁੱਖ ਧਾਰਨ ਕਰਨਾ, ਜਿਹੜਾ ਮਨੁੱਖ ਆਪਣਾ ਫਰਜ਼ ਨਿਭਾਉਂਦਾ ਹੈ ਉਹ ਧਰਮੀ ਬਣਦਾ ਹੈ, ਭਾਵੇਂ ਉਹਨੂੰ ਡਰੈਸ ਕਿਹੋ ਜਿਹੀ ਪਾਈ ਹੋਵੇ। ਜੇ ਉੱਤੋਂ ਦੀ ਕਿਰਪਾਨ ਵੀ ਪਾਈ ਹੋਵੇ, ਡਰੈਸ ਵੀ ਬੜੀ ਵਧੀਆ ਹੋਵੇ ਅਤੇ ਕੰਮ ਕਿਸੇ ਦਾ ਪੈਸੇ ਬਿਨਾਂ ਕਰੇ ਹੀ ਨਾ, ਤਾਂ ਉਹਨੂੰ ਅਸੀਂ ਧਰਮੀ ਬੰਦਾ ਨਹੀਂ ਕਹਾਂਗੇ। ਲੋਕਾਂ ਦੀ ਨਿਗਾਹ 'ਚ ਵੀ ਨਹੀਂ ਆਏਗਾ, ਗੁਰੂ ਸਾਹਿਬ ਦੀ ਨਿਗਾਹ 'ਚ ਤਾਂ ਆਉਣਾ ਹੀ ਕੀ ਹੈ, ਆਮ ਪਬਲਿਕ ਦੀ ਨਿਗਾਹ ਜਿਹਨਾਂ ਨਾਲ ਉਹਦੀ ਡੀਲਿੰਗ ਰੋਜ਼ ਹੋਣੀ ਹੈ, ਨਹੀਂ ਆਏਗਾ। ਜੇ ਟੀਚਰ ਦੀ ਵੀ ਗੱਲ ਕਰ ਲਈਏ, ਇੱਕ ਟੀਚਰ ਬੱਚੇ ਨੂੰ ਜੋ ਬਣਾਉਣਾ ਚਾਹੇ ਉਹ ਬਣਾ ਸਕਦਾ ਹੈ। ਕੱਚੀ ਮਿੱਟੀ ਹੁੰਦੀ ਸਾਡੇ ਕੋਲ ਆਉਂਦੀ ਹੈ, ਜਿਹੋ ਜਿਹਾ ਮਾਡਲ ਮਰਜ਼ੀ ਬਣਾ ਲਓ ਉਹਦੇ ਤੋਂ।
ਜੀ,
ਜੇ ਬੱਚੇ ਨੂੰ ਸ਼ੁਰੂ ਤੋਂ ਹੀ ਅਸੀਂ ਧਰਮ ਵਾਲੇ ਪਾਸੇ ਲਾ ਲਵਾਂਗੇ ਤਾਂ ਉਹ ਬੱਚਾ ਸੱਚ ਦੇ ਉੱਤੇ ਹੀ ਪਹਿਰਾ ਦੇਵੇਗਾ। ਮੈਨੂੰ ਯਾਦ ਹੈ ਇੱਕ ਪ੍ਰਾਇਮਰੀ ਦਾ ਬੱਚਾ, ਉਹਨੇ ਸਾਡੀ ਕਿਤਾਬ ਇੱਕ ਪੜ੍ਹੀ ਸਿੱਖ ਧਰਮ ਦੇ ਮੁੱਢਲੇ ਸਿਧਾਂਤ। ਉਹਦੇ ਫਾਦਰ ਕਰਨਲ ਸਨ। ਇੱਕ ਦਿਨ ਉਹਨਾਂ ਦੇ ਦੋਸਤ ਆਏ ਅਤੇ ਉਹ ਬੈਠ ਕੇ ਡਿਨਰ ਕਰਨ ਲੱਗੇ, ਸ਼ਰਾਬ ਦੀ ਬੋਤਲ ਵੀ ਖੋਲ੍ਹ ਲਈ। ਉਹ ਬੱਚਾ ਪ੍ਰਾਇਮਰੀ 'ਚ ਪੜ੍ਹਦਾ ਸੀ, ਉੱਥੇ ਉੱਥੇ ਹੀ ਆ ਕੇ ਕਹਿੰਦਾ, ਡੈਡੀ ਤੁਸੀਂ ਸਿੱਖ ਹੈਗੇ ਹੋ? ਉਹ ਹੈਰਾਨ ਹੋ ਗਿਆ ਫਾਦਰ, ਕਹਿੰਦਾ ਬੱਚੇ ਤੈਨੂੰ ਕਿਵੇਂ ਸ਼ੱਕ ਪੈ ਗਿਆ, ਆ ਵੇਖ ਪੱਗ ਬੰਨੀ ਦਾੜ੍ਹੀ ਰੱਖੀ ਹੋਈ ਹੈ। ਉਹ ਕਹਿੰਦਾ ਸਾਡੀ ਕਿਤਾਬ ਵਿੱਚ ਤਾਂ ਲਿਖਿਆ ਹੈ ਬਈ ਸਿੱਖ ਸ਼ਰਾਬ ਨਹੀਂ ਪੀਂਦਾ।
ਕਿਆ ਬਾਤ, ਬਹੁਤ ਖੂਬ
ਫਾਦਰ ਨੂੰ ਬੜਾ ਮਹਿਸੂਸ ਹੋਇਆ, ਇੱਕ ਬੱਚੇ ਨੇ ਮੈਨੂੰ ਗਾਈਡ ਕੀਤਾ, ਉਹਨੇ ਉਸੇ ਵੇਲੇ ਚੁੱਕ ਕੇ ਬੋਤਲ ਮਾਰੀ। ਸੋ ਧਰਮ ਜਿਹੜੀ ਚੋਟ ਜਿਹੜੀ ਹੈ ਇਹ ਐਸੀ ਲੱਗਦੀ ਹੈ ਕਿ ਮਨੁੱਖ ਇੱਕਦਮ ਹੀ ਜੀਵਨ ਉਹਦਾ ਬਦਲ ਜਾਂਦਾ ਹੈ।
ਜੀ।
ਇਤਿਹਾਸ ਵਿੱਚ ਅਸੀਂ ਕਿੰਨੇ ਸਾਖੀਆਂ ਗੁਰੂ ਨਾਨਕ ਸਾਹਿਬ ਦੇ ਪੜ੍ਹਦੇ ਹਾਂ, ਆਪਣੇ ਸੱਜਣ ਠੱਗ ਨੇ ਇੱਕੋ ਹੀ ਸ਼ਬਦ ਸੁਣਿਆ ਸੀ, ਉਜਲ ਕਹੇ ਹਾਂ ਚਿਲਕਣਾ, ਜੀਵਨ ਬਦਲ ਗਿਆ।
ਝਲਕਣਾ ਕੋਟਮ ਕਰ, ਬਿਲਕੁਲ
ਅਤੇ ਬਾਬਾ ਅਮਰਦਾਸ ਜੀ ਨੇ ਇੱਕੋ ਸ਼ਬਦ ਸੁਣਿਆ ਸੀ, ਕਰਨੀ ਕਾਗਦ ਮਨ ਮਸਵਾਨੀ ਬੁਰਾ ਭਲਾ ਦੇ ਲੇਖ ਹੋਏ। ਵੀਹ ਸਾਲ ਗੰਗਾ ਦੀ ਯਾਤਰਾ 'ਤੇ ਜਾਂਦੇ ਰਹੇ, ਸਾਰਾ ਜੀਵਨ ਹੀ ਪਲਟ ਗਿਆ ਇੱਕ ਸ਼ਬਦ ਨੇ।
ਪਲਟ ਕੇ, ਬਿਲਕੁਲ। ਰਣਜੀਤ ਸਿੰਘ, ਤੁਸੀਂ ਲੰਬੇ ਸਮੇਂ ਤੋਂ ਇਸ ਫੀਲਡ ਦੇ ਵਿੱਚੋਂ ਵਿਗਿਆਨ ਵਾਲਾ ਪੱਖ ਵੀ ਤੁਸੀਂ ਵੇਖਿਆ, ਸਾਇੰਟੀਫਿਕ ਵੀ ਤੁਸੀਂ ਲੰਬਾ ਸਮਾਂ ਜ਼ਿੰਦਗੀ ਦਾ ਆਨੰਦ ਮਾਣਿਆ, ਧਰਮ ਦੇ ਖੇਤਰ ਵਿੱਚ ਤੁਸੀਂ ਲੰਬਾ ਕਾਰਜ ਕੀਤਾ, ਨਿਚੋੜ ਕੀ ਕੱਢਿਆ?
ਹਾਂਜੀ ਹਾਂਜੀ ਹਾਂਜੀ। ਨਿਚੋੜ ਕਦੇ ਵੀ ਦੋਨਾਂ ਦਾ ਸੁਮੇਲ ਜਿਹੜਾ ਹੈ ਉਹ ਅਸਲ ਜੀਵਨ ਹੈਗਾ। ਅਸਲ ਵਿਦਿਆ ਜਿਹੜੀ ਹੈਗੀ ਹੈ, ਡਾਕਟਰ ਜਸਵੰਤ ਸਿੰਘ ਨੇਕੀ ਨੇ ਲਿਖਿਆ ਸੀ, ਉਹ ਹੁੰਦੀ ਹੈ ਜਿਹੜੀ ਕਿਤਾਬਾਂ ਤੋਂ ਸਿਲੇਬਸ ਕਿਤਾਬ ਸਿਲੇਬਸ ਦੀ ਕਿਤਾਬਾਂ ਤੋਂ ਬਾਹਰ ਪੜ੍ਹੀ ਜਾਵੇ।
ਕਿਤਾਬਾਂ ਵਿੱਚ ਤਾਂ ਅਸੀਂ ਜੋ ਕੁਝ ਗਿਆਨ ਪੜ੍ਹਨਾ, ਗਿਆਨ ਹਾਸਲ ਕਰ ਲਿਆ, ਜਿਹੜੀ ਮਰਜ਼ੀ ਕਿਤਾਬ ਪੜ੍ਹੋ ਤੁਹਾਨੂੰ ਗਿਆਨ ਮਿਲੇਗਾ ਹੀ, ਭਾਵੇਂ ਕਿਸੇ ਵੀ ਧਰਮ ਦੀ ਪੜ੍ਹ ਲਓ, ਭਾਵੇਂ ਕਿਸੇ ਵੀ ਸਾਹਿਤ ਨਾਲ ਸੰਬੰਧਿਤ ਹੋਵੇ, ਉਹ ਉਹਨੇ ਗਿਆਨ ਤੁਹਾਨੂੰ ਦੇਣਾ ਹੈ।
ਜੀ,
ਉਸ ਗਿਆਨ ਨੂੰ ਅੱਗੋਂ ਪਰਖ ਪੜਚੋਲ ਕਰਨੀ ਹੈ, ਇਹ ਅਪਣਾਉਣ ਯੋਗ ਕਿ ਨਹੀਂ, ਜਾਂ ਠੀਕ ਹੈ ਕਿ ਨਹੀਂ, ਜਾਂ ਮੈਨੂੰ ਚੰਗਾ ਇਨਸਾਨ ਬਣਾਏਗਾ ਕਿ ਨਹੀਂ, ਉਹ ਧਰਮ ਨੇ ਗਾਈਡ ਕਰਨਾ ਫਿਰ।
ਕਿਆ ਬਾਤ ਹੈ, ਬਹੁਤ ਖੂਬ।
ਹਾਂਜੀ
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਧਰਮ ਪੜ੍ਹਦੇ ਬਹੁਤ ਆ, ਵਿਗਿਆਨ ਪੜ੍ਹਦੇ ਬਹੁਤ ਆ, ਪਰੰਤੂ ਦੋਨਾਂ ਨੂੰ ਜਦੋਂ ਅਸੀਂ ਲੈਬੋਰਟਰੀ ਵਿੱਚ ਪਾਵਾਂਗੇ ਕਿਤੇ ਨਾ ਕਿਤੇ ਸਾਡੇ ਤੇ ਢੁਕੇਗਾ ਸਾਡੀ ਲਾਈਫ ਕਿੱਥੇ ਖੜੀ ਹੈ।
ਹਾਂਜੀ
ਬੜੀ ਸੋਹਣੀ ਗੱਲ ਇਹਨਾਂ ਨੇ ਆਖੀ, ਧਰਮ ਜਦੋਂ ਜ਼ਿੰਦਗੀ 'ਚ ਅਪਣਾਵਾਂਗੇ, ਜਦੋਂ ਅਪਣਾਇਆ ਜਾਂਦਾ ਉਦੋਂ ਪਤਾ ਲੱਗਦਾ ਸਾਡੀ ਜ਼ਿੰਦਗੀ ਦੇ ਮਾਇਨੇ ਕੀ ਨੇ, ਸਾਡੀ ਜ਼ਿੰਦਗੀ ਕਿਸ ਮੋੜ 'ਤੇ ਜਾ ਰਹੀ ਹੈ। ਮੈਂ ਇੱਥੇ ਵੀ ਦੱਸ ਦੇਵਾਂ, ਸਾਡੇ ਅਤੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਦੇ ਵੱਲੋਂ ਇੱਕ ਨਹੀਂ ਅਨੇਕਾਂ ਹੀ ਲਿਟਰੇਚਰ ਲਿਖ ਕੇ ਸੰਗਤ ਦੀ ਝੋਲੀ ਪਾਏ ਗਏ ਨੇ। ਰਣਜੀਤ ਸਿੰਘ, ਮੈਂ ਥੋੜ੍ਹਾ ਲਿਟਰੇਚਰ ਵੱਲ ਵੀ ਆਵਾਂਗਾ।
ਹਾਂਜੀ ਹਾਂਜੀ
ਇੱਕ ਨਹੀਂ ਬਹੁਤ ਲੇਖ ਤੁਸੀਂ ਲਿਖੇ ਨੇ, ਜਿਹੜੇ ਕਿ ਵੱਖ-ਵੱਖ ਸਮੇਂ 'ਤੇ ਤੁਸੀਂ ਰੇਡੀਓ ਸਟੇਸ਼ਨ 'ਤੇ ਵੀ ਇਹ ਵਿਖਿਆਨ ਕੀਤੇ ਨੇ, ਕੀਰਤਨ ਦਰਬਾਰਾਂ ਦੇ ਵਿੱਚ, ਗੁਰਮਤਿ ਸਮਾਗਮਾਂ ਦੇ ਸੰਗਤ ਰਾਹੀਂ ਵੀ ਤੁਸੀਂ ਵਿਚਰਦੇ ਹੋ ਸੰਗਤਾਂ ਦੇ ਵਿੱਚ। ਤੁਹਾਡੀ ਕਲਮ ਨੇ ਬਹੁਤ ਕੁਝ ਲਿਖਿਆ ਧਰਮ ਨੂੰ ਮੁੱਖ ਰੱਖ ਕੇ, ਧਰਮ ਸਿਧਾਂਤਾਂ ਨੂੰ ਮੁੱਖ ਰੱਖ ਕੇ। ਕਦੀ ਜ਼ਿਹਨ 'ਚ ਖਿਆਲ ਆਇਆ ਵਿਗਿਆਨ ਨੂੰ ਮੁੱਖ ਰੱਖ ਕੇ ਕੁਝ ਲਿਖਿਆ ਜਾਵੇ ਤਾਂ ਜੋ ਧਰਮ ਦੀ ਮਹਿਕ ਉਹਦੇ ਵਿੱਚੋਂ ਵੀ ਆਵੇ?
ਹਾਂ, ਮੇਰੇ ਕਿਤਾਬ ਦੇ ਵਿੱਚ ਦੋ ਲੇਖ ਨੇ, ਇੱਕ ਕੇਤੇ ਮੰਡਲ ਦੇਸ਼, ਇੱਕ ਵਿਗਿਆਨ ਅਤੇ ਧਰਮ। ਇਹ ਦੋਹਾਂ ਲੇਖਾਂ 'ਚ ਇਹਨਾਂ ਦਾ ਸੁਮੇਲ ਕੀਤਾ, ਜਿੱਥੇ ਸਾਇੰਸ ਦੀ ਪੜ੍ਹਾਈ ਬਹੁਤ ਜ਼ਰੂਰੀ ਅੱਜ ਦੇ ਸਮੇਂ ਵਿੱਚ, ਉਹਦੇ ਨਾਲ ਨਾਲ ਧਰਮ ਦੀ ਵਿਗਿਆਨ ਦੀ ਪੜ੍ਹਾਈ ਜਿਹੜੀ ਹੈ ਉਹ ਵੀ ਬੜੀ ਜ਼ਰੂਰੀ ਹੈ। ਇਹਨਾਂ ਦੋਹਾਂ ਦਾ ਸੁਮੇਲ ਬਹੁਤ ਜ਼ਰੂਰੀ ਹੈ, ਧਰਮ ਦਾ ਅਤੇ ਵਿਗਿਆਨ ਦਾ। ਮੈਂ ਜਦੋਂ ਪੜ੍ਹਾਉਂਦਾ ਸੀ ਬੱਚਿਆਂ ਨੂੰ, ਉਦੋਂ ਜਦੋਂ ਮੈਂ ਪੜ੍ਹਾਉਣ ਲੱਗਿਆ ਵੀ ਧਰਮ ਦੀ ਗੱਲ ਨਾਲ ਹੀ ਮੇਰੀ ਚੱਲਦੀ ਹੁੰਦੀ ਸੀ ਪੜ੍ਹਾਉਣ ਲੱਗਿਆ ਵੀ, ਵੀ ਇੱਕ ਤੁਹਾਡਾ ਜੀਵਨ ਜਿਹੜਾ ਬਦਲਣਾ ਹੈ, ਸਾਇੰਸ ਨੇ ਆਪਾਂ ਕਹਿੰਦੇ ਵੀ ਵਹਿਮਾਂ ਭਰਮਾਂ 'ਚ ਨਹੀਂ ਪੈਣਾ, ਪਰ ਮੈਂ ਵੇਖਿਆ ਕਿ ਆ ਜਦੋਂ ਹੁਣ ਕਰਵਾ ਚੌਥ ਦਾ ਵਰਤ ਹੁੰਦਾ ਹੈ, ਸਾਇੰਸ ਟੀਚਰਾਂ ਵੀ ਵਰਤ ਰੱਖਦੀਆਂ ਨੇ। ਇਕੱਲੀ ਸਾਇੰਸ ਹੀ ਪੜ੍ਹੀ ਉਹਨਾਂ ਨੇ, ਧਰਮ ਨਹੀਂ ਪੜ੍ਹਿਆ।
ਜੇ ਕਿਤੇ ਧਰਮ ਪੜ੍ਹਿਆ ਹੁੰਦਾ ਸ਼ਾਇਦ ਕਿਤੇ ਆ।
ਧਰਮ ਪੜ੍ਹਿਆ ਹੁੰਦਾ, ਛੋਡੇ ਹਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ।
ਬਿਲਕੁਲ।
ਕਿੰਨੇ ਸਾਲ ਪਹਿਲਾਂ ਉਹਨਾਂ ਨੇ ਕਿਹੜਾ ਸਾਇੰਸ ਪੜ੍ਹੀ ਸੀ ਬਾਬਾ ਕਬੀਰ ਜੀ ਨੇ? ਨਾ ਇਹੋ ਜਿਹੇ ਸਬਜੈਕਟ ਹੁੰਦੇ ਸੀ, ਰੱਬੀ ਗਿਆਨ ਸੀ ਉਹਨਾਂ ਨੂੰ ਹਰ ਪੱਖੋਂ ਹੀ। ਅਤੇ ਉਹਨਾਂ ਨੇ ਆਪਣੇ ਕਰਮ ਕਾਂਡਾਂ ਦੇ ਵਿੱਚੋਂ ਕੱਢਣਾ, ਇਕੱਲੀ ਸਾਇੰਸ ਨੇ ਨਹੀਂ ਕੱਢਣਾ, ਉਹਨੇ ਸਾਇੰਸ ਦਾ ਗਿਆਨ ਦੇਣਾ ਹੈ, ਉਹਦੀ ਪ੍ਰੈਕਟੀਕਲੀ ਕਿਵੇਂ ਕੱਢਣਾ ਉਹਦੇ 'ਚ ਉਹ ਸਾਨੂੰ ਧਰਮ ਨੇ ਗਾਈਡ ਕਰਨਾ।
ਅਕਸਰ ਅਸੀਂ ਵੇਖਦੇ ਹਾਂ ਜਦੋਂ ਵਿਗਿਆਨੀਆਂ ਦੀ ਹਿਸਟਰੀ ਪੜ੍ਹਦੇ ਹਾਂ, ਉਹਨਾਂ ਦੇ ਜੀਵਨ ਤੇ ਕਾਰਜਾਂ ਵੱਲ ਵੇਖਦੇ ਹਾਂ, ਉਹ ਧਰਮ ਨੂੰ ਅੱਗੇ ਰੱਖਦੇ ਨੇ। ਖਾਸ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ Gurbani ਦੇ ਵਿੱਚੋਂ ਨਿਚੋੜ ਕੱਢਿਆ ਜਾਂਦਾ ਹੈ, ਕਸਵੱਟੀ ਪਰਖੀ ਜਾਂਦੀ ਹੈ ਕਿ ਸਾਡੇ ਵਿਗਿਆਨ ਨੇ ਤਰੱਕੀ ਕਿੰਨੀ ਕਰਨੀ ਹੈ। ਇਹਦੀ ਉਦਾਹਰਣ ਗੁਰੂ ਗ੍ਰੰਥ ਸਾਹਿਬ ਬਹੁਤ ਸਮਾਂ ਪਹਿਲਾਂ ਦੇ ਚੁੱਕੇ ਨੇ ਤੇ ਹਰ ਸਮੇਂ ਵਿਗਿਆਨੀ ਦੀ ਅਗਵਾਈ ਵੀ ਕਰ ਰਹੇ ਨੇ। ਮੌਜੂਦਾ ਸਮੇਂ ਜੇਕਰ ਨੌਜਵਾਨੀ ਦਾ ਦੌਰ ਦੇਖਿਆ ਜਾਵੇ, ਧਰਮ ਤੋਂ ਮੁਨਕਰ ਹੋ ਰਹੀ ਹੈ, ਪਰੰਤੂ ਵਿਗਿਆਨ ਦੀ ਕਸਵੱਟੀ ਨੂੰ ਪਰਖ ਰਹੀ ਹੈ, ਵਿਗਿਆਨ ਦੀ ਕਸਵੱਟੀ ਨੂੰ ਅਪਣਾ ਰਹੀ ਹੈ।
ਹਾਂਜੀ ਹਾਂਜੀ।
ਉਹਨਾਂ ਨੌਜਵਾਨਾਂ ਬਾਰੇ ਕੀ ਕਹੋਗੇ?
ਅਸਲ ਗੱਲ ਇਹ ਵੇ, ਇਹ ਨੌਜਵਾਨਾਂ 'ਚ ਜਜ਼ਬਾ ਬਹੁਤ ਹੁੰਦਾ ਹੈ, ਉਹਨਾਂ ਨੂੰ ਗਾਈਡ ਕਰਨ ਵਾਲਾ ਕੋਈ ਨਹੀਂ। ਉਹ ਧਰਮ ਇੰਨਾ ਹੀ ਸਮਝਦੇ ਨੇ, ਗੁਰਦੁਆਰੇ ਗਏ, ਮੱਥਾ ਟੇਕਿਆ, ਗੋਲਕ 'ਚ ਪੈਸੇ ਪਾਏ, ਪ੍ਰਸ਼ਾਦ ਲਿਆ ਤੇ ਆ ਗਿਆ।
ਮੱਥਾ ਟੇਕਿਆ,
ਮੈਂ ਇੱਥੇ ਤੱਕ ਹੀ ਧਰਮ ਹੈ। ਜੇ ਉੱਥੇ ਕੋਈ ਕੀਰਤਨ ਵੀ ਸੁਣੋ ਘੰਟਾ ਬਹਿ ਕੇ, ਆ ਕੇ ਕਹਿਣਗੇ ਜੀ ਉਹ ਫਲਾਣੇ ਰਾਗੀ ਆਏ ਸੀ, ਬੜਾ ਆਨੰਦ ਆਇਆ ਕੀਰਤਨ ਦਾ। ਮੈਂ ਪੁੱਛਿਆ ਵੀ ਕਿਹੜੇ ਸ਼ਬਦ ਪੜ੍ਹੇ ਸੀ, ਉਹ ਕੋਈ ਨਹੀਂ ਪਤਾ, ਨਹੀਂ ਲੱਗਦਾ, ਕਿਉਂਕਿ ਧਿਆਨ ਕੁਝ ਅਡੋਪਟ ਕਰਨ 'ਚ ਨਹੀਂ।
ਕਾਰਨ
ਜਿਵੇਂ ਸਕੂਲ 'ਚ ਅਸੀਂ ਜਾ ਕੇ ਕੁਝ ਸਿੱਖਣਾ ਹੁੰਦਾ ਬੱਚੇ ਨੇ, ਉਹ ਭਾਵਨਾ ਨਾਲ ਅਸੀਂ ਗੁਰਦੁਆਰੇ ਨਹੀਂ ਜਾਂਦੇ ਸਿੱਖਣ ਲਈ।
ਪਰੰਪਰਾਵਾਦਕ।
ਹਾਂ, ਪਰੰਪਰਾਵਾਦੀ ਵਿੱਚ ਜਾਣਾ ਗੁਰਦੁਆਰੇ ਮੱਥਾ ਟੇਕ, ਜਿਹਨੇ ਬਿਜ਼ਨਸ ਵਾਲੇ ਨੇ ਜਾਣਾ ਉਹਨੇ ਮੱਥਾ ਟੇਕ ਕੇ ਜਾਣਾ ਹੀ ਹੈ। ਮਨ 'ਚ ਭਾਵਨਾ ਚਲੋ ਕੋਈ ਵੀ ਹੋਵੇ ਪਰਮਾਤਮਾ ਨੇ ਪੂਰੀ ਕਰਨੀ ਹੁੰਦੀ ਫਿਰ ਵੀ, ਪਰ ਭਾਵਨਾ ਇੱਕੋ ਹੀ ਹੁੰਦੀ ਹੈ, ਜਿਹੜਾ ਬਿਜ਼ਨਸ ਚੱਲਿਆ ਬਿਜ਼ਨਸ ਚੰਗਾ ਹੋਵੇ, ਜਿਹੜਾ ਪੇਪਰ ਦੇਣ ਚੱਲਿਆ ਪੇਪਰ ਠੀਕ ਹੋਵੇ, ਅਤੇ ਉਹ ਭਾਵਨਾ ਨਹੀਂ ਵੀ ਮੈਂ ਕੁਝ ਗਿਆਨ ਉੱਥੋਂ ਪ੍ਰਾਪਤ ਕਰਾਂ।
ਤੁਸੀਂ ਲੰਬਾ ਸਮਾਂ ਸਕੂਲਾਂ 'ਚ ਪੜ੍ਹਾਇਆ, ਬਤੌਰ ਕਾਲਜਾਂ ਦੇ ਵਿੱਚ ਵਿਸ਼ੇਸ਼ ਲੈਕਚਰ ਕਰਨ ਵਾਸਤੇ ਜਾਂਦੇ ਰਹੇ ਹੋ।
ਹਾਂਜੀ ਹਾਂਜੀ
ਕਿੱਥੇ ਵੇਖਦੇ ਹੋ ਅੱਜ ਦੀ ਪਨੀਰੀ, ਜਦ ਕਿ ਮਾਡਰਨ ਯੁੱਗ ਚੱਲ ਰਿਹਾ ਹੈ, ਸਾਇੰਟੀਫਿਕ ਯੁੱਗ ਵੀ ਕਿਹਾ ਜਾਂਦਾ ਹੈ, ਕੀ ਸਾਇੰਟੀਫਿਕ ਯੁੱਗ ਦੇ ਵਿੱਚ ਇੱਕ ਧਰਮ ਨੂੰ ਕਿਨਾਰੇ ਨਹੀਂ ਕਰ ਦਿੱਤਾ ਗਿਆ,
ਹਾਂਜੀ। ਆਹ ਆਹ ਧਰਮ ਨੂੰ ਅਸਲ ਵਿੱਚ ਜਿਵੇਂ ਮੈਂ ਦੱਸਿਆ ਵੀ ਜਿਹੜਾ ਮੀਨਿੰਗ ਫਰਜ਼ ਹੈਗਾ ਉਹ ਨਹੀਂ ਅਪਣਾਇਆ ਗਿਆ। ਧਰਮ ਸਿਰਫ ਇੱਥੇ ਤੱਕ ਹੀ ਸੀਮਿਤ ਕਰ ਦਿੱਤਾ ਗਿਆ ਹੈ, ਫੋਰਮੈਲਿਟੀ ਜਿਵੇਂ ਹੁੰਦੀ ਆਪਾਂ ਕਰਨੀ ਹੈ, ਨਿਤਨੇਮ ਕਰ ਲਿਆ, ਪਤਾ ਅਰਥ ਲੱਗੇ ਚਾਹੇ ਨਾ ਲੱਗੇ। ਜਪਜੀ ਸਾਹਿਬ ਦੀ ਬਾਣੀ ਵਿੱਚ ਹੀ ਪਹਿਲੇ ਹੀ ਲੈ ਲਈ ਆਪਾਂ, ਭਾਵੇਂ ਮੂਲ ਮੰਤਰ ਦੇ ਅਰਥ ਵੀ ਪੁੱਛ ਲਈਏ ਤੇ ਮੇਰੇ ਖਿਆਲ ਬਹੁਤਿਆਂ ਨੂੰ ਉਹ ਵੀ ਨਹੀਂ ਪਤਾ ਹੋਣੇ ਸ਼ਬਦ ਲੱਗਦੇ, ਕੋਈ ਸਮਝਣ ਵੱਲ ਧਿਆਨ ਨਹੀਂ। ਜਿਵੇਂ ਸਕੂਲ ਦੀ ਐਜੂਕੇਸ਼ਨ ਵਿੱਚ ਉਹਨੂੰ ਚੰਗੀ ਤਰ੍ਹਾਂ ਸਮਝਦੇ ਹਾਂ, ਕਰਦੇ ਹਾਂ, ਰੱਟਾ ਵੀ ਲਾਉਂਦੇ ਹਾਂ, ਅਤੇ ਕਿਉਂਕਿ ਹੁੰਦਾ ਡਰ ਵੀ ਇਮਤਿਹਾਨ ਪਾਸ ਕਰਨਾ, ਸੰਸਾਰੀ ਤਰੱਕੀ ਵੀ ਮਿਲਣੀ ਹੈ, ਅਤੇ ਇੱਧਰ ਅਧਿਆਤਮਿਕ ਤਰੱਕੀ ਵੱਲ ਧਿਆਨ ਕੋਈ ਨਹੀਂ ਹੁੰਦਾ ਵੀ ਸਾਨੂੰ ਇਹ ਇਹਨੇ ਵੀ ਕੁਝ ਸਾਨੂੰ ਦੱਸਣਾ, ਜਦ ਕਿ ਜ਼ਿੰਦਗੀ ਦਾ ਅਸਲ ਨਿਸ਼ਾਨਾ ਹੀ ਇਹ ਹੈਗਾ ਬਈ ਇਹਨੂੰ ਉੱਪਰ ਰੱਖਣਾ ਧਰਮ ਨੂੰ, ਦੂਜੀ ਐਜੂਕੇਸ਼ਨ ਨੂੰ ਥੱਲੇ ਰੱਖਣਾ, ਦੁਨਿਆਵੀ ਵਿੱਦਿਆ ਨੂੰ।
ਜਦ ਕਿ ਜ਼ਿੰਦਗੀ ਦਾ ਰਾਹ ਹੀ ਇਹੀ ਹੈ।
ਅਸੀਂ ਉਲਟ ਕੀਤਾ ਹੋਇਆ ਕੰਮ, ਦੁਨਿਆਵੀ ਵਿੱਦਿਆ ਉੱਪਰ ਹੈ, ਧਰਮ ਥੱਲੇ ਵੇ। ਧਰਮ ਉੱਪਰ ਆਉਣਾ ਚਾਹੀਦਾ, ਅਤੇ ਜਦੋਂ ਧਰਮ ਉੱਪਰ ਆ ਗਿਆ ਤਾਂ ਦੁਨਿਆਵੀ ਵਿੱਦਿਆ ਦਾ ਦਾ ਕੋਈ ਮਾਇਨੇ ਕੋਈ ਨਹੀਂ ਕੀਤਾ ਜਾ ਸਕਦਾ, ਕਿੰਨੀ ਕੁ ਬੰਦਾ ਤਰੱਕੀ ਕਰ ਸਕੇਗਾ।
ਰਣਜੀਤ ਸਿੰਘ ਜੀ, ਲੰਬਾ ਸਮਾਂ ਤੁਸੀਂ ਲਿਟਰੇਚਰ ਵੀ ਲਿਖਿਆ, ਵਿਗਿਆਨ ਨਾਲ ਵੀ ਜੁੜੇ, ਧਰਮ ਨਾਲ ਵੀ ਜੁੜੇ। ਵਿਗਿਆਨ ਦੇ ਖੇਤਰ ਦੀ ਜੇਕਰ ਗੱਲ ਕੀਤੀ ਜਾਵੇ, ਵਿਗਿਆਨ ਵਾਲਾ ਜੀਵਨ ਉਜਾਗਰ ਕੀਤਾ ਜਾਵੇ, ਕਿਤੇ ਯਾਦ ਕੋਈ ਇਹੋ ਜਿਹੀ ਕੋਈ ਇਹੋ ਜਿਹੀ ਘਟਨਾ ਜਿਹੜੀ ਤੁਹਾਡੇ ਜ਼ਿਹਨ ਦਾ ਹਿੱਸਾ ਬਣ ਗਈ ਹੋਵੇ, ਜਿਹੜੀ ਤੁਹਾਨੂੰ ਅੱਜ ਤੱਕ ਨਹੀਂ ਭੁੱਲੀ?
ਹਾਂਜੀ ਹਾਂਜੀ ਹਾਂ, ਇਹੀ ਘਟਨਾ ਮੇਰੀ ਨੈਸ਼ਨਲ ਅਵਾਰਡ ਵਾਸਤੇ ਮੈਂ ਅਪਲਾਈ ਕੀਤਾ ਸੀ ਅਤੇ ਸਕੂਲ 'ਚ ਟੀਮ ਆਈ ਚੈੱਕ ਕਰਨ ਵਾਸਤੇ। ਮੇਰੇ ਮੇਰੀ ਫਾਈਲ ਜਦੋਂ ਚੈੱਕ ਕੀਤੀ, ਉਹਦੇ 'ਚ ਦੋ ਸਰਟੀਫਿਕੇਟ ਕੁਦਰਤੀ ਨਾਲ ਨਾਲ ਹੀ ਲੱਗੇ ਹੋਏ ਸਨ।
ਅਤੇ ਇੱਕ ਬੀ ਐਸ ਸੀ ਦੀ ਡਿਗਰੀ ਦਾ ਸੀ ਅਤੇ ਇੱਕ ਸੀ ਨਾਲ ਰਿਲੀਜਨ ਦਾ। ਸਿੱਖ ਮਿਸ਼ਨ ਕਾਲਜ ਤੋਂ ਮੈਂ ਦੋ ਸਾਲਾਂ ਦਾ ਕੋਰਸ ਕੀਤਾ ਸੀ। ਉਹ ਵੇਖ ਕੇ ਮੈਨੂੰ ਕਹਿਣ ਲੱਗੇ ਵੀ ਤੁਸੀਂ ਤਾਂ ਸਾਇੰਸ ਪੜ੍ਹਾਉਂਦੇ ਅਤੇ ਨਾਲ ਰਿਲੀਜਨ ਤੁਸੀਂ ਕਿੱਥੋਂ ਲੈ ਲਿਆ ਸਬਜੈਕਟ, ਇਹ ਦੋਨੇ ਉਲਟ ਗੱਲਾਂ ਨੇ।
ਜੀ
ਮੈਂ ਕਿਹਾ ਸਰ ਉਲਟ ਗੱਲਾਂ ਤਾਂ ਨਹੀਂ ਹੈਗੀਆਂ, ਸਿੱਕੇ ਦੇ ਦੋ ਪਾਸੇ ਨੇ, ਇੱਕ ਪਾਸਾ ਵਿਗਿਆਨ ਹੈ, ਇੱਕ ਪਾਸਾ ਧਰਮ ਹੈ। ਇੱਕ ਪਾਸਾ ਵੀ ਜੇ ਘਸਾ ਦੇਈਏ ਤਾਂ ਸਿੱਕਾ ਨਹੀਂ ਚੱਲੇਗਾ, ਭਾਵੇਂ ਕੋਈ ਵੀ ਹੋਵੇ।
ਜੀ,
ਫਿਰ ਉਹ ਅਗਲਾ ਸਵਾਲ ਕਰ ਦਿੱਤਾ ਉਹਨਾਂ ਨੇ ਵੀ ਧਰਮ ਦੇ ਨਾਂ 'ਤੇ ਕਈ ਲੜਾਈਆਂ ਹੋਈਆਂ ਨੇ, ਕੋਈ ਵਿਗਿਆਨ ਦੇ ਨਾਂ 'ਤੇ ਵੀ ਕਦੀ ਲੜਾਈ ਹੋਈ ਹੈ?
ਕਿਆ ਬਾਤ ਹੈ,
ਅਤੇ ਮੈਂ ਉਹਨਾਂ ਨੂੰ ਕਿਹਾ ਸਰ ਧਰਮ ਦੇ ਨਾਂ 'ਤੇ ਹੋਈਆਂ ਹੋਣਗੀਆਂ ਲੜਾਈਆਂ ਜਿਨ੍ਹਾਂ ਨੇ ਧਰਮ ਨੂੰ ਨਹੀਂ ਸਮਝਿਆ, ਪਰ ਵਿਗਿਆਨ ਨੂੰ ਜਿਨ੍ਹਾਂ ਨੇ ਸਮਝਿਆ ਉਹਨਾਂ ਨੇ ਵਿਗਿਆਨ ਦੇ ਨਾਂ 'ਤੇ ਲੜਾਈਆਂ ਕੀਤੀਆਂ ਨੇ। ਉਹਨਾਂ ਨੇ ਹੀਰੋਸ਼ੀਮਾ ਅਤੇ ਨਾਗਾਸਾਕੀ ਦੋ ਸ਼ਹਿਰਾਂ ਦੇ ਵਿੱਚ ਬੰਬ ਸਿੱਟ ਕੇ ਲੱਖਾਂ ਇਨੋਸੈਂਟ ਲੋਕਾਂ ਨੂੰ ਉਹਨਾਂ ਨੇ ਮਾਰਿਆ। ਉਹ ਸਾਇੰਸਦਾਨਾਂ ਨੇ ਬਣਾਏ ਸਨ ਬੰਬ, ਸਿੱਟਣ ਵਾਲੇ ਵੀ ਉਹ ਸਨ। ਅਤੇ ਜੇ ਉਹਨਾਂ ਦੇ ਅੰਦਰ ਧਰਮ ਦੀ ਥੋੜ੍ਹੀ ਜਿਹੀ ਗੱਲ ਹੁੰਦੀ, ਚਿਣਗ ਲੱਗੀ ਹੁੰਦੀ, ਕੁਝ ਅੰਸ਼ ਵੀ ਹੁੰਦਾ, ਧਰਮੀ ਹੁੰਦੇ ਤਾਂ ਇੰਨੇ ਇਨੋਸੈਂਟ ਲੋਕਾਂ ਨੂੰ ਨਾ ਮਾਰਦੇ, ਮਿਸਯੂਜ਼ ਨਾ ਕਰਦੇ ਸਾਇੰਸ ਦਾ।
ਕਿਆ
ਸਾਇੰਸ ਦੇ ਸਾਇੰਸ ਦੀ ਜਿਹੜੀ ਅੰਨੀ ਦੌੜ ਲੱਗੀ ਹੋਈ ਹੈ ਲੋਕਾਂ ਨੂੰ ਤਬਾਹ ਕਰਨ ਦਾ, ਉਹਨੂੰ ਰੋਕਣ ਲਈ ਕੇਵਲ ਧਰਮ ਹੀ ਠੱਲ ਪਾ ਸਕਦਾ, ਹੋਰ ਕੋਈ ਨਹੀਂ ਪਾ ਸਕਦਾ।
ਬੜੇ ਖੁਸ਼ ਹੋਏ ਨੇ ਜਵਾਬ ਸੁਣ ਕੇ।
ਹਾਂ, ਖੁਸ਼ ਹੋ ਗਿਆ। ਮੇਰੀ ਇਹ ਗੱਲ ਉਹਨਾਂ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਅਫੀਸਰ ਸਨ ਉਦੋਂ ਮੈਡਮ ਊਸ਼ਾ ਜੀ, ਉਹਨਾਂ ਨੂੰ ਜਾ ਕੇ ਮੇਰੀ ਗੱਲ ਦੱਸੀ, ਕਹਿੰਦੇ ਅੱਜ ਮੇਰਾ ਇੱਕ ਭੁਲੇਖਾ ਉਹਨਾਂ ਨੇ ਦੂਰ ਕਰ ਦਿੱਤਾ।
ਕਿਆ ਬਾਤ ਹੈ, ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਬੜੀ ਵੱਡੀ ਚੋਣ, ਭਾਰਤ ਦੇ ਰਾਸ਼ਟਰਪਤੀ ਤੋਂ ਅਵਾਰਡ ਮਿਲਣਾ, ਨੈਸ਼ਨਲ ਅਵਾਰਡ ਦੇ ਨਾਲ ਨਵਾਜੇ ਜਾਣਾ, ਬੜੀ ਖੁਸ਼ੀ ਹੁੰਦੀ ਹੈ ਜਦੋਂ ਇੱਕ ਧਰਮ ਅਧਿਐਨ ਦਾ ਵਿਦਿਆਰਥੀ ਸਾਰੀ ਉਮਰ ਵਿਗਿਆਨ ਦੇ ਖੇਤਰ ਵਿੱਚ ਰਹਿ ਕੇ ਵਿਗਿਆਨ ਦੀ ਜਿਹੜੀ ਕਾਢ ਨੂੰ ਸਭ ਤੋਂ ਉੱਪਰ ਧਰਮ ਨੂੰ ਰੱਖੇ, ਦੂਜੇ ਨੰਬਰ ਤੇ ਵਿਗਿਆਨ ਨੂੰ ਰੱਖਿਆ ਜਾਂਦਾ ਹੈ। ਤੇ ਅੱਗੇ ਵੀ ਜਦੋਂ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਆਉਂਦੀ ਹੈ, ਧਰਮ ਸਿਧਾਂਤਾਂ ਨੂੰ ਮੁੱਖ ਰੱਖ ਕੇ ਆਪਣੀ ਜ਼ਿੰਦਗੀ ਅਪਣਾਈ ਜਾਂਦੀ ਹੈ। ਸੱਚਮੁੱਚ ਰਣਜੀਤ ਸਿੰਘ ਜੀ, ਬੜੀ ਖੁਸ਼ੀ ਹੋਈ। ਪਰਮਾਤਮਾ ਅੱਗੇ ਅਰਦਾਸ ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ। ਜੋ ਤੁਸੀਂ ਕਾਰਜ ਕਰ ਰਹੇ ਹੋ, ਹਰ ਪਿੰਡ ਵਿੱਚ ਜਾਣਾ, ਹਰ ਸ਼ਹਿਰ ਵਿੱਚ ਜਾਣਾ, ਕਾਲਜਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਧਰਮ ਦੀ ਵਿੱਦਿਆ ਦੇ ਨਾਲ ਜੋੜਨਾ, ਧਰਮ ਦੇ ਖੇਤਰ ਦੇ ਨਾਲ ਜੋੜਨਾ, ਗੁਰੂ ਸਾਹਿਬ ਤੁਹਾਡੇ ਤੋਂ ਇਹ ਸੇਵਾ ਇਸੇ ਤਰ੍ਹਾਂ ਲੈਂਦੇ ਰਹਿਣ। ਇੱਕ ਮੈਂ ਹੋਰ ਸਵਾਲ ਤੁਹਾਨੂੰ ਕਰਾਂਗਾ। ਕੋਈ ਸਮਾਂ ਪਹਿਲਾਂ ਤੁਹਾਡੀਆਂ ਲਿਖੀਆਂ ਕਿਤਾਬਾਂ ਸਾਡੇ ਕੋਲ ਸਾਨੂੰ ਮਿਲੀਆਂ, ਸਾਨੂੰ ਪ੍ਰਾਪਤ ਹੋਈਆਂ।
ਹਾਂਜੀ,
ਬੜਾ ਕੁਝ ਤੁਸੀਂ ਉਹਨਾਂ ਕਿਤਾਬਾਂ ਵਿੱਚ ਲਿਖਿਆ ਧਰਮ ਦੇ ਸਿਧਾਂਤਾਂ ਨੂੰ ਮੁੱਖ ਰੱਖ ਕੇ। ਇਹਨਾਂ ਕਿਤਾਬਾਂ ਤੋਂ ਇਲਾਵਾ ਹੋਰ ਕੋਈ ਪ੍ਰੋਜੈਕਟ ਜਿਹੜਾ ਆਉਣ ਵਾਲੇ ਸੰਗਤ ਦੀ ਝੋਲੀ ਪਾਇਆ ਜਾਵੇਗਾ?
ਹਾਂ, ਇਹ ਤਿੰਨ ਕਿਤਾਬਾਂ ਤਾਂ ਮੇਰੀਆਂ ਜਿਹੜੀ ਲਿਖੀਆਂ ਗਈਆਂ ਨੇ, ਇਹ ਵੀ ਪਰਮਾਤਮਾ ਵੱਲੋਂ ਮੇਰੀ ਸਮਝ ਲਓ, ਨਹੀਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਕਿਤਾਬ ਲਿਖਣ ਬਾਰੇ। ਅਤੇ ਸਰ ਸਤਨਾਮ ਸਿੰਘ ਕੋਮਲ ਮੇਰੇ ਦੋਸਤ ਨੇ, ਉਹ ਇੱਕ ਦਿਨ ਮੈਨੂੰ ਕਹਿੰਦੇ ਤੁਹਾਡੇ ਮੈਂ ਦੋ ਲੇਖ ਪੜ੍ਹੇ ਨੇ, ਇੱਕ ਅਖਬਾਰ 'ਚ, ਇੱਕ ਸਿੱਖ ਫੁਲਵਾੜੀ 'ਚ, ਬੜੇ ਚੰਗੇ ਨੇ, ਜੇ ਹੋਰ ਵੀ ਹੈਗੇ ਤਾਂ ਕੋਈ ਕਿਤਾਬ ਹੀ ਸ਼ੁਰੂ ਕਰ ਲਓ ਲਿਖਣੀ। ਮੈਂ ਕਿਹਾ ਜੀ ਕਿਤਾਬ ਜੋਗਾ ਤਾਂ ਨਹੀਂ ਮੈਂ ਇੰਨਾ। ਅਤੇ ਕਹਿੰਦੇ ਨਹੀਂ ਨਹੀਂ। ਅਤੇ ਮਹੀਨੇ ਕੁ ਬਾਅਦ ਫਿਰ ਮਿਲੇ, ਫਿਰ ਕਹਿਣ ਲੱਗੇ ਕੋਈ ਸ਼ੁਰੂ ਕੀਤਾ ਕੰਮ? ਮੈਂ ਕਿਹਾ ਨਹੀਂ ਅਜੇ ਤਾਂ ਨਹੀਂ ਕੀਤਾ। ਫਿਰ ਕਹਿਣ ਲੱਗੇ ਹੁਣ ਨਾ ਨਾ ਮੈਨੂੰ ਕਰਿਓ। ਫਿਰ ਅਰਦਾਸ ਕੀਤੀ ਪਰਮਾਤਮਾ ਅੱਗੇ, ਕਲਮ ਚੁੱਕੀ ਅਤੇ ਪਤਾ ਨਹੀਂ ਲੱਗਾ ਕਿਵੇਂ ਵੀਹ ਬਾਈ ਆਰਟੀਕਲ ਲਿਖੇ ਗਏ ਅਤੇ ਕਿਤਾਬ ਦਾ ਨਾਂ ਨਾ ਸੁਝੇ ਕੀ ਰੱਖਾਂ।
ਕਿਆ ਬਾਤ ਹੈ,
ਤੇ ਆਪਣੀ ਬੇਟੀ ਨੂੰ ਫੋਨ ਕੀਤਾ, ਕੈਨੇਡਾ ਰਹਿੰਦੀ ਸੀ। ਮੈਂ ਕਿਹਾ ਬੇਟੀ ਦੱਸਿਆ, ਮੈਂ ਕਿਤਾਬ ਦਾ ਨਾਂ ਨਹੀਂ ਸੁਝਦਾ ਮੈਨੂੰ। ਕਹਿੰਦੀ ਆਰਟੀਕਲ ਬੋਲੋ ਕਿਹੜੇ ਕਿਹੜੇ ਨੇ। ਉਹ ਸਾਰੇ ਬੋਲੇ। ਉਸੇ ਵੇਲੇ ਕਹਿੰਦੀ ਜੀ ਗਿਆਨ ਸਾਗਰ ਰੱਖ ਦਿਓ ਨਾਂ ਇਹਦਾ।
ਬਹੁਤ ਖੂਬ।
ਚਲੋ ਗਿਆਨ ਸਾਗਰ ਨਾਂ ਰੱਖਿਆ ਗਿਆ। ਉਹ ਕਿਤਾਬ ਰਿਲੀਜ਼ ਕੀਤੀ ਪ੍ਰਿੰਸੀਪਲ ਹਰਭਜਨ ਸਿੰਘ ਜੀ ਨੇ, ਸਿੱਖ ਵਿਸ਼ੇ ਕਾਲਜ ਦੇ ਚੇਅਰਮੈਨ ਨੇ। ਕਿਤਾਬ ਰਿਲੀਜ਼ ਹੋ ਕੇ ਬਾਹਰ ਨਿਕਲੇ ਤੇ ਸਰਗੋਧਾ ਕਲੋਨੀ ਗੁਰਦੁਆਰੇ ਦੇ ਮੀਤ ਪ੍ਰਧਾਨ ਸਰਦਾਰ ਇੰਦਰ ਸਿੰਘ ਜੀ ਸੋਢੀ ਕਹਿਣ ਲੱਗੇ, ਪ੍ਰਧਾਨ ਜੀ ਮੈਨੂੰ ਕਿ ਦੂਜੀ ਕਿਤਾਬ ਹੋਰ ਸ਼ੁਰੂ ਕਰਦੇ ਹੁਣ ਨਾਲ ਹੀ ਮੈਂ ਚੁੱਪ ਹੀ ਕਰਕੇ ਜਵਾਬ ਤਾਂ ਨਹੀਂ ਦਿੱਤਾ, ਪਰ ਪਤਾ ਨਹੀਂ ਕਿਵੇਂ ਉਹ ਦਿਮਾਗ 'ਚ ਇੱਕ ਗੱਲ ਉਹਨਾਂ ਨੇ ਪਾ ਦਿੱਤੀ ਹੋਰ ਕਿਤਾਬ ਲਿਖਣ ਦੀ।
ਕਲਮ ਚੱਲਦੀ ਰਹੇ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅਰਦਾਸ ਕਰੀਏ ਜਿਹੜੇ ਕਲਮ ਚਲਾਉਂਦੇ ਨੇ, ਜਿਹੜੇ ਧਰਮ ਦੇ ਖੇਤਰ ਵਿੱਚ ਰਹਿ ਕੇ ਧਰਮ ਸਿਧਾਂਤਾਂ ਨੂੰ ਪ੍ਰਚਾਰ ਤੇ ਪ੍ਰਸਾਰ ਦੀ ਜ਼ਿੰਮੇਵਾਰੀ ਨੂੰ ਮੁੱਖ ਰੱਖ ਕੇ ਆਪਣੀ ਕਲਮ ਚਲਾ ਰਹੇ ਨੇ, ਸੰਗਤ ਦੀ ਸੇਵਾ ਕਰ ਰਹੇ ਨੇ, ਨਿਰੰਤਰ ਕਲਮ ਇਸੇ ਤਰ੍ਹਾਂ ਚੱਲਦੀ ਰਹੇ। ਆਓ ਹੁਣ ਥੋੜਾ ਜੀ ਝਲਕ ਆਪਾਂ ਸਾਡੇ ਅਤੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਦੇ ਜੀਵਨ ਤੇ ਮਾਰਦੇ, ਉਹਨਾਂ ਨੂੰ ਮਿਲੇ ਹੋਏ ਸਨਮਾਨ, ਉਹਨਾਂ ਵੱਲੋਂ ਕੀਤੀਆਂ ਗਈਆਂ ਪ੍ਰਾਪਤੀਆਂ, ਉਹਨਾਂ ਨੂੰ ਦਿੱਤੇ ਗਏ ਅਵਾਰਡ ਅਤੇ ਉਹਨਾਂ ਵੱਲੋਂ ਲਿਖਿਆ ਲਿਟਰੇਚਰ। ਔਰ ਇੱਕ ਨਿਗਾਹ ਮਾਰਦੇ ਹਾਂ ਸਰਦਾਰ ਰਣਜੀਤ ਸਿੰਘ ਜੀ ਦੇ ਜੀਵਨ ਤੇ।
ਵਾਹਿਗੁਰੂ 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 ਵਾਹਿਗੁਰੂ। ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ। ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ। ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ ਪਿਆਰੇ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਜੀ ਉਹ ਸਨਮਾਨ ਅਤੇ ਪ੍ਰਾਪਤੀਆਂ ਜੋ ਸਾਡੇ ਅਤੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਨੂੰ ਪ੍ਰਾਪਤ ਹੋਏ ਨੇ। ਰਣਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਸ ਮਾਲਕ ਅੱਗੇ ਅਰਦਾਸ ਤੁਹਾਡੀ ਇਹ ਕਲਮ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇ, ਸੰਗਤ ਦੀ ਤੁਸੀਂ ਸੇਵਾ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।